ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ। ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਆਫੀਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ ਬਾਰਾਂ ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰਸਟੇਟ ਪੰਦਰਾਂ ਪੁਆਇੰਟ ਅੱਠ ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ 'ਚ ਯੂਜ਼ ਹੁੰਦੀਆਂ। ਇਹਦੇ 'ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਅ, ਜਿਹੜੇ ਅਮੋਲਕਦੀਪ ਇੰਸਪੈਕਟਰ ਸੀ ਆਈ ਏ ਵਨ ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ ਇੱਕ ਸੌ ਚਾਲੀ ਚਾਰ ਬਾਰਾਂ ਤੇਈ ਦਾ ਹੈਗਾ, ਫੋਰਥ ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ, ਜਿਹਦੇ ਚੌਦਾਂ ਹਜ਼ਾਰ ਪੰਜ ਸੌ ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਹਦੇ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, UP ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਅਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ ਇਹ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ UP ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ। ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੋਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਫੋਰਜਡ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਤੇ ਜਿਹੜੇ ਹਾਪਰ ਤੋਂ। ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ। ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ, ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਦਿੱਲੀ ਬੇਸ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਜਡ ਫਰਮ UP ਦੇ ਵਿੱਚ, ਹਾਪਰ, ਆਗਰਾ, ਫਿਰ ਪੰਜਾਬ ਤੋਂ। ਇਹ ਇਹਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ। ਇੱਕ ਬੜਾ ਵੱਡਾ ਕਾਰਟਲ ਸਮੈਸ਼ ਹੋਇਆ ਡਰੱਗਸ ਦਾ ਤੇ ਇਹਦੇ 'ਚ ਜਿਹੜੀ ਅਗਲੀ ਪੁੱਛਗਿੱਛ ਹੈ ਉਹ ਅਸੀਂ ਇਹਨਾਂ ਦਾ ਹੁਣ ਰਿਮਾਂਡ ਲਵਾਂਗੇ। ਟ੍ਰਾਂਜ਼ਿਟ ਰਿਮਾਂਡ ਤੇ ਉੱਥੋਂ ਲੈ ਕੇ ਆਏ ਹਾਂ, ਸਾਡੀ ਟੀਮ ਪਹੁੰਚੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕਾਰਵਾਈ ਹੋਏਗੀ। ਔਰ ਇਹਦੇ 'ਚ ਨੈਟਵਰਕ ਜਿਹੜਾ ਕਾਫੀ ਵੱਡਾ ਮੈਂ ਸਮਝਦਾ ਬ੍ਰੇਕਅਪ ਕੀਤਾ ਗਿਆ। ਇਹਦੇ 'ਚੋਂ ਇਹ ਵੀ ਗੱਲ ਪਤਾ ਲੱਗੀ ਹੈ ਡਿਊਰਿੰਗ ਜਦੋਂ ਸਾਡੀ ਟੀਮ ਉੱਥੇ ਸਰਚ ਕਰ ਰਹੀ ਸੀ ਕਿ ਨਾਰਕੋਟਿਕ ਕੰਟਰੋਲ ਬਿਊਰੋ ਵੱਲੋਂ ਵੀ ਇਹਨਾਂ ਨੂੰ ਕੋਈ ਨੋਟਿਸ ਆਇਆ ਹੋਇਆ ਸੀ ਇਸ ਫਰਮ ਨੂੰ, ਸ਼ਾਇਦ ਉਹਨਾਂ ਦੇ ਵੀ ਰਡਾਰ ਤੇ ਸੀ, ਪਰ ਆਪਣੀ ਟੀਮ ਪਹਿਲਾਂ ਪਹੁੰਚ ਗਈ ਤੇ ਉਹਨਾਂ ਨੂੰ ਕੋਲ ਸਾਡੇ ਕੋਲ ਬੜੀ ਡਾਇਰੈਕਟ ਐਵੀਡੈਂਸ ਸੀਗੀ, ਜਿਸ ਤੋਂ ਇਹ ਵੱਡੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਆਪਾਂ ਇਨਵੈਸਟੀਗੇਟ ਕਰਾਂਗੇ ਔਰ ਇਸ ਗੱਲ ਤੇ ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ, ਅੰਮ੍ਰਿਤਸਰ ਕਮਿਸ਼ਨਰੇਟ ਦੀ ਪੁਲਿਸ ਦੇ ਸਾਰੇ ਅਫਸਰਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ, ਸਾਰੀ ਸਾਰੀ ਰਾਤ ਟਰੈਵਲ ਕੀਤਾ ਇਹੋ ਜਿਹੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ।
ਸਰ, ਕਿੰਨੀਆਂ ਗ੍ਰਿਫਤਾਰੀਆਂ ਇਹਦੇ ਵਿੱਚ ਹੋਈਆਂ ਨੇ?
ਬਾਰਾਂ ਲੋਕ, ਮੈਂ ਤੁਹਾਨੂੰ ਦੱਸਿਆ ਜੀ, ਬਾਰਾਂ ਸਮਗਲਰ ਫੜੇ ਨੇ ਵੱਖ-ਵੱਖ ਜਗ੍ਹਾ ਤੋਂ, ਪੰਜਾਬ, UP, Gujrat.
Bhullar ਸਾਹਿਬ, ਇਹ ਜਿਹੜੀ ਇੱਕ ਤੇ ਉਹਦੇ ਕੇਸ ਦੀ ਆੜ ਦੇ ਵਿੱਚ ਇਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈ ਇਹ ਬਣਾ ਰਹੇ ਸੀ, ਜਿਸ ਦੀ ਆੜ ਦੇ ਵਿੱਚ ਇਹ ਅੰਦਰ ਖਾਤੇ ਦਵਾਈ ਬਣਾਈ। ਸੈਕਿੰਡ, ਕਿੰਨੇ ਚਿਰ ਤੋਂ ਉੱਥੇ ਇਹ ਕੰਮ ਕਰ ਰਹੇ ਸੀ?
ਤਕਰੀਬਨ ਦੋ ਦੋ ਤਿੰਨ ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਬੇਸਿਕਲੀ ਇਹ ਇੱਕ ਲਿਊਕਰੇਟਿਵ ਬਿਜ਼ਨਸ ਬਣ ਜਾਂਦਾ ਜੀ, ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਹਾਂ, ਹਮੇਸ਼ਾ ਲਿਓਰ ਹੋ ਜਾਂਦਾ ਆਦਮੀ। ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਰਜਡ ਫਰਮਸ ਬਣਾ ਲਈਆਂ, ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ, ਸੇਫ ਆ ਉੱਥੇ ਤੱਕ। ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ, ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ, ਸੀਕ੍ਰੇਟ ਮੀਟਿੰਗਸ, ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ। ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਸਟ੍ਰਿੰਜੈਂਟ ਲਾਜ਼ ਕਰਕੇ ਵੀ ਸਾਨੂੰ ਜਿਹੜੇ ਡਰੱਗ ਕੰਟਰੋਲਰ ਤੇ ਡਰੱਗ ਇੰਸਪੈਕਟਰ ਅਸੀਂ ਇੱਥੋਂ ਨਾਲ ਲੈ ਕੇ ਗਏ ਸੀ, ਮੈਂ ਉਹ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰੱਗ ਕੰਟਰੋਲਰ ਪੰਜਾਬ ਔਰ ਡਾਕਟਰ ਤ੍ਰਿਖਾ ਜਿਹੜੇ ਸ- ਉਹਨਾਂ ਦੇ ਆਈਏਐਸ ਆਫੀਸਰ ਨੇ ਸਾਡੇ, ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਉਹ ਗਈ, ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੇ ਰਹੀ ਟੀਮ ਨੂੰ। ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇੰਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ, ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ। ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ UP ਰੂਟ ਇੱਕ ਫੋਰਜਡ ਫਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆ ਰਹੀ ਸੀ।
ਸਰ, ਇਹਨਾਂ ਦੀ ਸਪਲਾਈ ਜਿਹੜੀ ਹੁੰਦੀ ਹੈ, ਬਾਈ ਰੋਡ ਹੁੰਦੀ ਸੀ ਜਾਂ ਦਵਾਈਆਂ ਤੌਰ ਤੇ ਭੇਜਦੇ ਸੀ ਬਾਈ ਟ੍ਰੇਨ, ਕਿੱਦਾਂ ਭੇਜਦੇ?
ਦੇਖੋ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸਾਹਮਣੇ ਆਇਆ, ਇਹ ਕੋਰੀਅਰ ਕਰਦੇ ਸੀਗੇ। ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ, ਹਾਪਰ ਵਾਲਾ ਆਗਰੇ ਜਾਂ ਛੱਡ ਆਉਂਦਾ ਸੀ ਗੱਡੀ 'ਚ ਜਾਂ ਕਈ ਵਾਰ ਉਹ।
ਜਿਸ ਤਰ੍ਹਾਂ ਬਾਕੀ ਦਵਾਈਆਂ।